ਰਾਵਣ ਬਾਚ। ਬਿਊਹ ਸੈਨਾ ਸਜੋ ਘੋਰ ਬਾਜੇ ਬਜੋ ਕੋਟ ਜੋਧਾ ਗਜੋ ਆਨ ਨੇਰੇ। ਸਾਜ ਸੰਜੋ ਸੰਭੂਹ ਸੈਨਾ ਸਭੈ ਆਜ ਮਾਰੋ।
ਸਾਜ ਸੰਜੋ ਸੰਭੂ।
ਸਾਜ ਸੰਜੋ ਸੰਭੂਹ ਸੈਨਾ ਸਭੈ ਆਜ ਮਾਰੋ ਤਰੈ ਦ੍ਰਿਸ਼ਟ ਤੇਰੇ।
ਹਾਂ ਹਾਂ
ਇੰਦਰਜੀਤੋ ਕਰੋ।
ਹਾਂਜੀ।
ਸਾਜ ਸੰਜੋ ਸੰਭੂ
ਸਾਜ ਸੰਜੋ ਸੰਭੂ ਸੈਨਾ, ਸੰਭੂ ਤੇ ਵਿਸਰਾਮ ਹੈ। ਸਾਜ ਸੰਭੋ ਸਾਜ ਸੰਜੋ ਸੰਭੂ ਸੈਨਾ ਸਭੈ ਆਜ ਮਾਰੋ।
ਸਾਜ ਸੰਜੋ ਸੰਭੂ ਸੈਨਾ ਸਭੈ ਮਾਰੋ। ਸਾਜ ਸੰਜੋ ਸੰਭੂ ਸੈਨਾ ਸਭੈ ਆਜ ਮਾਰੋ ਤਰੈ ਦ੍ਰਿਸ਼ਟ ਤੇਰੇ।
ਔਰ ਅਰਥ ਅਰਥ ਵਾਸਤੇ ਸਮੂਹ ਸੈਨਾ ਬਣ ਜਾਣਾ। ਮੈਂ ਸੰਜੋ ਨੂੰ ਸਜਾ ਕੇ ਸਾਰੀ ਜਿਹੜੀ ਤੇਰੀ ਅੱਜ ਤੇਰੀ ਫੌਜ ਹੈ, ਤੇਰੀਆਂ ਅੱਖਾਂ ਦੇ ਥੱਲੇ ਮੰਦੋਦਰੀ ਹੁਣ ਮਾਰ ਕੇ ਰੱਖ ਦੂੰਗਾ ਕਹਿੰਦਾ।
ਇੰਦਰਜੀਤੋ ਕਰੋ ਜਛ ਰੀਤੋ ਧਨੰ ਨਾਰ ਸੀਤਾ ਬਰੰ ਜੀਤ ਜੁਧੈ।
ਹੂੰ
ਸੁਰਗ ਪਾਤਾਲ ਆਕਾਸ ਜਵਾਲਾ ਜਰੈ।
ਵਾਹ।
ਬਾਚ ਹੈ ਰਾਮ ਕਾ ਮੋਰ ਕ੍ਰੁੱਧੈ। ਮਦੋਦਰੀ ਬਾਚ ਮਦੋਦਰੀ ਬਾਚ ਤਾਰਕਾ ਜਾਤ ਹੀ ਘਾਤ ਕੀਨੀ ਜਿਨੈ ਔਰ ਸੁਬਾਹ ਮਾਰੀਚ ਮਾਰੇ।
ਹੂੰ ਹੂੰ
ਵਿਆਧ ਵਧਿਓ ਖਰੰ ਦੂਖਣੰ
ਖੇਤ ਥੈ, ਇੱਥੇ ਵਿਸਰਾਮ।
ਖਰੰ ਦੂਖਣੰ ਵਿਆਧ ਵਧਿਓ ਖਰੰ ਦੂਖਣੰ ਖੇਤ ਥੈ।
ਖੇਤ ਥੈ। ਹਾਂ
ਏਕ ਹੀ ਬਾਣ ਸੋ ਬਾਲ ਮਾਰੇ। ਧੂਮਰ ਅਛ ਧੂਮਰ ਧੂਮਰ ਅਛਾਦ ਔ ਜਾਂਬ ਮਾਲੀ ਬਲੀ ਪ੍ਰਾਣਹੀਣੰ।
ਧੂਮਰ ਅਛਾਦ ਬਲੀ ਤੇ ਬਲੀ ਤੇ ਧੂਮਰ ਅਛਾਦ ਔ ਜਾਂਬ ਮਾਲੀ ਬਲੀ ਪ੍ਰਾਣ ਹੀਣੰ ਕਰਿਓ ਜੁੱਧ ਜੈ ਕੈ।
ਧੂਮਰ ਅਛਾਦ ਔ ਜਾਂਬ ਮਾਲੀ ਬਲੀ ਪ੍ਰਾਣਹੀਣੰ ਕਰਿਓ ਜੁਧ ਜੈ ਕੈ। ਮਾਰ ਹੈ ਤੋਹੇ ਜਿਉ ਸਿਆਰ ਕੇ ਸਿੰਘ ਜਿਉ ਲੇਹੰਗੇ ਲੰਕ ਕੋ ਡੰਕ ਦੈ ਕੈ। ਰਾਵਣ ਬਾਚ। ਚੌਰ ਚੰਦਰੰ ਕਰੰ ਛਤਰ ਸੂਰੰ ਧਰੰ ਵੇਦ ਬ੍ਰਹਮਾ ਰਰੰ ਦਵਾਰ ਮੇਰੇ। ਪਾਕ ਪਾਵਕ ਕਰੰ ਨੀਰ ਬਰਣੰ ਭਰੰ ਜਛ ਵਿਦਿਆ ਧਰੰ ਕੀਨ ਚੇਰੇ। ਅਰਬ ਖਰਬੰ ਪੁਰੰ ਚਰਬ ਸਰਬੰ ਕਰੇ ਦੇਖ ਕੈਸੇ ਕਰਉ ਵੀਰ ਖੇਤੰ। ਚਿੰਕ ਹੈ ਚਾਵਡਾ ਫਿੰਕ ਹੈ ਫਿਕਰੀ ਨਾਚ ਹੈ ਵੀਰ ਬੈਤਾਲ ਪ੍ਰੇਤੰ। ਮਦੋਦਰੀ ਬਾਚ। ਤਾਸ ਨੇਜੇ ਢੁੱਲੈ ਘੋਰ ਬਾਜੇ ਬਜੈ RAM ਲੀਨੇ ਦਲੈ ਆਨ ਢੂਕੇ। ਬਾਨਰੀ ਪੂਤ ਚਿੰਕਾਰ ਅਪਾਰੰ ਕਰੰ ਮਾਰ ਮਾਰੰ ਚਹੂੰ ਔਰ ਕੂਕੇ।
ਹਾਂ, ਬਾਨਰੀ ਪੂਤ ਚੰਕਾਰ ਅਪਾਰੰ ਕਰੰ, ਇੱਥੇ ਵਿਸਰਾਮ।
ਬਾਨਰੀ ਪੂਤ ਚੰਕਾਰ ਅਪਾਰੰ ਕਰੰ
ਹੂੰ
ਮਾਰ ਮਾਰੰ ਚਹੂੰ ਔਰ ਕੂਕੇ, ਭੀਮ ਭੇਰੀ ਬੱਜੈ ਜੰਗ ਜੋਧਾ ਗੱਜੈ। ਬਾਨ ਚਾਪੈ ਚੱਲੈ ਨਾਹਿ ਜੋ ਲਉ, ਬਾਤ ਕੋ ਮਾਨੀਐ ਘਾਤ ਪਹਿਚਾਨੀਐ। ਰਾਵਰੀ ਦੇਹ ਸੀ ਸਾਤ ਤੌਲੋ।
ਦੇਹ ਕੀ ਹੈ ਸੀ ਇੱਥੇ ਕੱਕਾ ਬਣਾਓ ਜੀ, ਕੱਕਾ ਹੀ।
ਦੇਹ ਕੀ? ਹਾਂਜੀ, ਕੱਕਾ ਹੀ।
ਚਲੋ
ਰਾਵਰੀ ਦੇਹ ਕੀ ਸਾਤ
ਤੋ ਲਓ।
ਤੌਲੋ, ਘਾਟ ਘਾਟੈ ਰੁਕੋ ਬਾਟ ਬਾਟੈ ਤੁਪੋ ਤੁਪੋ।
ਹਾਂ,
ਘਾਟ ਘਾਟੈ ਰੁਕੋ ਬਾਟ ਬਾਟੈ ਤੁਪੋ, ਐਂਠ ਬੈਠੇ ਕਹਾਂ ਰਾਮ ਆਏ। ਖੋਰ ਹਰਾਮ ਹਰੀਫ ਕੀ ਆਂਖ ਤੈ, ਚਾਮ ਕੇ ਦਾਮ ਚਾਮ ਕੇ ਜਾਤ ਕੈਸੇ ਚਲਾਏ। ਜਾਤ
ਜਾਤ ਦੇ ਜਾਤ ਦੇ ਤੋਂ ਤਾਮ ਪਾਠ ਦਾਮ ਪਾਠ ਹੈ ਭਾਈ।
ਦਾਮ ਚਾਮ ਕੇ ਦਾਮ।
ਹਾਂ, ਚੰਮਦੀਆਂ ਕਿਉਂ ਚਲਾਉਣਾ, ਮਦੋਦਰੀ ਸਿੱਖਿਆ ਦਿੰਦੀ ਹੈ।
ਖੋਰ ਹਰਾਮ ਹਰੀਫ ਕੀ ਆਂਖ ਤੈ, ਚਾਮ ਕੇ ਦਾਮ ਕੈਸੇ ਚਲਾਏ।
ਹਾਂ,
ਹੋਏ ਗੋ ਖੁਆਰ ਬਿਸਿਆਰ ਖਾਨਾ ਤੁਰਾ ਦਾਮ।
ਦਾਮ ਮਹਾਰਾਜ ਕਿਹਾ ਆਪ ਜੀ ਦੇ ਚਰਨਾਂ 'ਚ ਬੇਨਤੀ, ਦਾਮ ਕਰ ਲਓ। ਚਲੋ।
ਖੋਰ ਹਰਾਮ ਹਰੀਫ ਕੀ ਆਂਖ ਤੈ, ਚਾਮ ਕੇ ਦਾਮ ਕੈਸੇ ਚਲਾਏ।
ਹਾਂ, ਉਹ ਮਹਾਰਾਜ ਬੇਨਤੀ ਤਾਂ ਕਰੀ ਜਾਂਦੇ ਵੀ ਦਾਮ ਕਰ ਲਓ, ਦਾਮ ਕਰ ਲਓ।
ਦਾਮ ਕਰਨਾ ਨਾ।
ਕਿੰਨਾ ਚਿਰ ਹੋ ਗਿਆ ਕਹਿੰਦਿਆਂ ਨੂੰ? ਹੈਂ?
ਹੋਏ ਗੋ ਖੁਆਰ ਬਿਸਿਆਰ ਖਾਨਾ ਤੁਰਾ, ਬਾਨਰੀ ਪੂਤ ਜੋ ਲੋ ਨਾ ਗੱਜ ਹੈ।
ਹੂੰ
ਲੰਕ ਕੋ ਛਾੜ ਕੈ ਕੋਟ ਕੋ ਫਾਂਦ ਕੈ, ਆਸੁਰੀ ਪੂਤ ਲੈ ਘਾਸ ਭੱਜ ਹੈ। ਰਾਵਣ ਬਾਚ ਬਾਵਰੀ ਰਾਂਡ ਕਿਆ ਬਾ ਭਾਂਤ ਬਾਤੈਂ ਬਕੈ।
ਹਾਂ, ਭਾਂਡ ਇੱਥੇ ਆ ਜਾ ਤੂੰ, ਇੱਥੇ ਨੇੜੇ, ਤੇਰੀ ਆਵਾਜ਼ ਸਾਨੂੰ ਸੁਣਦੀ ਨਹੀਂ। ਉੱਠੀ ਕਹਿਣਾ ਇੱਥੇ ਆ ਜਾ। ਉੱਥੋਂ ਇੱਥੇ, ਇੱਥੋਂ ਇੱਥੇ, ਇੱਥੇ ਤੂੰ ਕਿੱਥੇ ਕਿੱਥੇ ਕਹੇਗਾ ਵੀ ਆ ਜਾ। ਖੋਰ ਹਰਾਮ ਹਰੀਫ ਕੀ ਆਂਖ ਤੈਂ, ਇੱਥੇ ਵਿਸਰਾਮ ਹੈ। ਚਾਮ ਕੇ ਦਾਮ ਕੈਸੇ ਚਲਾਏ, ਹੋਏ ਗੋ ਖੁਆਰ ਬਸਿਆਰ ਖਾਨਾ ਤੁਰਾ, ਬਾਨਰੀ ਪੂਤ ਜੋ ਨਾ ਜੋ ਲੋ ਨਾ ਗੱਜ ਹੈ, ਲੰਕ ਕੋ ਛਾੜ ਕੇ ਕੋਟ ਕੋ ਫਾਂਦ ਕੇ, ਆਸਰੀ ਪੂਤ ਲੈ ਘਾਸ ਭੱਜ ਹੈ। ਰਾਵਣ ਬਾਸ ਆ ਹੁਣ ਲੱਗਿਆ ਗਾਲਾਂ ਕੱਢਣ ਆਪਦੀ ਘਰ ਵਾਲੀ ਨੂੰ।
ਰਾਵਣ ਬਾਚ ਬਾਵਰੀ ਰਾਂਡ ਕਿਆ ਭਾਂਤ ਬਾਤੈਂ ਬਕੈ।
ਬਾਬਰੀ ਹਾਂ ਭਾਂਡ, ਹਾਂ
ਭਾਂਡ ਤੇ ਭਾਂਤ ਲਿਖਿਆ ਜੀ। ਬਾਵਰੀ ਰਾਂਡ ਕਿਆ ਭਾਂਡ ਬਾਤੈਂ ਬਕੈ।
ਭਾਂਡ, ਹਾਂ
ਰੰਕ ਸੇ ਰਾਮ ਕਾ ਛੋੜ ਰਾਸਾ, ਕਾਢ ਹੋ ਬਾਸ ਦੈ ਬਾਨ ਬਾਜੀ ਗਿਰੀ, ਦੇਖ ਹੋ ਆਜ ਤੱਕ।
ਹਾਂ ਨਾ ਬਾਜੀ ਬਾਜਗਿਰੀ ਨਹੀਂ, ਬਾਜੀਗਰੀ, ਗੱਗੇ ਨੂੰ ਸਿਆਰੀ।
ਕਾਢ ਹੋ ਬਾਸ ਕੈ ਬਾਨ ਬਾਜੀ ਗਰੀ, ਦੇਖ ਹੋ ਆਜ ਤਾ ਕੋ ਤਮਾਸ਼ਾ।
ਹੂੰ ਫਿਰ ਦੱਸਿਓ, ਕਾਢ ਹੋ ਬਾਂਸ ਦਾ ਦੈ ਕੇ ਤੁਹਾਡੇ ਕੈ ਦਾ, ਠੀਕ ਹੈ।
ਦੇ
ਚਲੋ
ਕਾਢਹੁ ਬਾਸ ਦੈ ਬਾਨ ਬਾਜੀਗਰੀ, ਦੇਖਹੁ ਆਜ ਤਾ ਕੋ ਤਮਾਸਾ। ਬੀਸ ਬਾਹੇ ਧਰੰ ਸੀਸ।
ਹਾਂ, ਬੀਸ ਬਾਹੰ ਤਰੰਗ ਸੀਸ ਦਸਿਅੰ ਸਿਰੰ ਸੈਣ ਸੰਭੂ ਹੈ ਸੰਗ ਮੇਰੇ।
ਬਾਹੰ ਬਾਹੰ ਟਿੱਪੀ ਲਾਉਣੀ ਪੈਣੀ
ਭਾਜ ਜੈ ਹੈ ਕਹਾਂ ਬਾਟ ਪੈ ਹੈ ਊਹਾਂ ਮਾਰਹੁ ਬਾਜ ਜੈਸੇ ਬਟੇਰੇ। ਇਹ ਹਾਂਜੀ ਕਿਹੜੇ ਹੈ?
ਇੱਥੇ, ਹਾਹੇ ਤੇ ਟਿੱਪੀ ਲਾਉਣੀ ਪੈਣੀ ਮਹਾਰਾਜ, ਹਾਹੇ ਤੇ ਟਿੱਪੀ ਲਾਉਣੀ ਪੈਣੀ। ਬੀਸ ਬਾਹੰ ਲਿਖਿਆ, ਬਾਹੇ ਲਿਖਿਆ ਇੱਥੇ।
ਇੱਥੇ ਹੀ ਟਿੱਪੀ ਲਾਓ ਨਾ। ਬੀਸ ਬਾਹੰ ਤਰੰਗ ਸੀਸ ਦਸਿਅੰ ਸਿਰੰ।
ਬੀਸ ਬਾਹੰ ਫਿਰੰ, ਬੀਸ ਬਾਹੰ ਧਰੰ, ਸੀਸ ਦਸਿਅੰ ਸਿਰੰ, ਸੈਣ ਸੰਭੂ ਹੈ ਸੰਗ ਮੇਰੇ।
ਹਾਂ ਹਾਂ
ਭਾਜ ਜੈ ਹੈ ਕਹਾਂ ਬਾਟ ਪੈ ਹੈ ਉਹਾਂ, ਮਾਰਹੁ ਬਾਜ ਜੈਸੇ ਬਟੇਰੇ।
ਹੂੰ ਹੂੰ
ਏਕ ਏਕੰ ਹਿਰੈ ਝੂਮ ਝੂਮੰ ਮਰੈ, ਆਪ ਆਪੰ ਗਿਰੈ ਹਾ ਕੁਮਾਰੇ।
ਹੂੰ ਹੂੰ
ਲਾਗ ਜੈ ਹਉ ਤਹਾਂ ਭਜ ਜੈ ਹੈ ਜਹਾਂ, ਫੂਲ ਜੈ ਹੈ ਕਹਾਂ ਤੈ ਉਬਾਰੇ।
ਹੂੰ
ਸਾਜ ਬਾਜੇ ਸਭੈ ਆਜ ਲੈ ਹਉ ਤਿਨੈ, ਰਾਜ ਕੈਸੋ ਕਰੈ ਕਾਜ ਮੋਸੋ। ਬਾਨਰੰ ਛੈ ਕਰੋ ਰਾਮ ਲੱਛੈ ਹਰੋ, ਜੀਤ ਹਉ ਹੋਡ ਤਉ ਤਾਨ ਤੋਸੋ।
ਹੂੰ ਤੋ ਆਨ ਤੋਸੋ।
ਆਨ
ਹਾਂ, ਤੋ ਆਨ ਤੋਸੋ।
ਬਾਨਰੰ ਛੈ ਕਰੋ ਰਾਮ ਲੱਛੈ ਹਰੋ, ਜੀਤ ਹਉ ਹੋਡ ਤਉ ਆਨ ਤੈ ਤੋਸੋ।
ਹੂੰ ਹੂੰ
ਕੋਟ ਬਾਤੈ ਗੁਨੀ ਏਕ ਕੈ ਨਾ ਸੁਨੀ, ਕੋਪ ਮੁੰਡੀ ਧੁਨੀ ਪੁੱਤ ਪੱਠੈ।
ਪੁੱਤਰ ਪੱਠੈ ਤਤੇ, ਹਾਂ ਤਤੇ ਰਾਰਾ ਲਾਓ।
ਪੁੱਤਰ ਪੁੱਤਰ ਪਠੈ।
ਹੂੰ।
ਏਕ ਨਾਰਾਂਤ ਦੇਵਾਂਤ ਦੂਜੋ ਬਲੀ, ਭੂਮ ਕੰਪੀ ਰਣੰ ਵੀਰ ਉਠੈ।